Mainu Aapne Gura Te Maan, Mainu Aapne Gura Te Maan, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura Te Maan, Mainu Aapne Gura Te Maan, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura ਨਾਲ ਪਿਆਰ, Mainu Aapne Gura ਦੇ ਨਾਲ ਪਿਆਰ, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura ਦੇ ਨਾਲ ਪਿਆਰ, Mainu Aapne Gura ਦੇ ਨਾਲ ਪਿਆਰ, ਮੈ ਦੁਨੀਆਂ ਤੋਂ ਕੀ ਲੈਣਾ।
ਕੀ ਲੈਣਾ ਉਹ ਮੇਰੇ ਗੁਰਾਂ ਨਾਲ
ਮੇਰੀ ਪਹਿਚਾਨ, ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura Te Maan, Mainu Aapne Gura Te Maan, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura Te Maan, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura ਦੇ ਨਾਲ ਪਿਆਰ, ਮੈ ਦੁਨੀਆਂ ਤੋਂ ਕੀ ਲੈਣਾ। Mainu Aapne Gura ਦੇ ਨਾਲ ਪਿਆਰ, ਮੈ ਦੁਨੀਆਂ ਤੋਂ ਕੀ ਲੈਣਾ।
ਦਰ ਦਰ ਘੁੰਮ ਕੇ ਮੈਂ ਕਾਂਸ਼ੀ ਦਰ ਆ ਗਈ, ਕਾਂਸ਼ੀ ਦਰ ਆ ਕੇ ਚ- ਲਾ ਲਿਆ।
ਘਰ ਦਰ ਦਰ ਘੁੰਮ ਕੇ ਮੈਂ ਕਾਂਸ਼ੀ ਦਰ ਆ ਗਿਆ, ਦਰ ਦਰ ਘੁੰਮ ਕੇ ਮੈਂ ਕਾਂਸ਼ੀ ਦਰ ਆ ਗਿਆ। ਕਾਂਸ਼ੀ ਵਾਲੇ ਮਿਹਰ ਕੀਤੀ ਚਰਨਾਂ ਚ ਲਾ ਲਿਆ, ਕਾਂਸ਼ੀ ਵਾਲੇ ਮਿਹਰ ਕੀਤੀ ਚਰਨਾਂ ਚ ਲਾ ਲਿਆ। ਉਹ ਮੈਨੂੰ ਮਿਲ ਗਈਆਂ ਖੁਸ਼ੀਆਂ ਤਮਾਮ, ਮੈਨੂੰ ਮਿਲ ਗਈਆਂ ਖੁਸ਼ੀਆਂ ਤਮਾਮ, ਮੈਂ ਦੁਨੀਆ ਤੋਂ ਕੀ ਲੈਣਾ। Mainu ਮਿਲ ਗਈਆਂ ਖੁਸ਼ੀਆਂ ਤਮਾਮ, ਮੈਂ ਦੁਨੀਆ ਤੋਂ ਕੀ ਲੈਣਾ। Mainu Aapne Gura ਦੇ ਨਾਲ ਪਿਆਰ, Mainu Aapne Gura ਦੇ ਨਾਲ ਪਿਆਰ, ਮੈਂ ਦੁਨੀਆ ਤੋਂ ਕੀ ਲੈਣਾ। Mainu Aapne Gura Te Maan, Mainu Aapne Gura ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੈਂ ਦੁਨੀਆ ਤੋਂ ਕੀ ਲੈਣਾ। Mainu Aapne Gura Te Maan, Mainu Aapne Gura ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਦਰ ਦਰ ਰੁਲਦੇ ਸੀ ਫਿਰਦੇ ਸੀ ਗਲੀਆਂ, ਦਰ ਦਰ ਰੁਲਦੇ ਸੀ ਫਿਰਦੇ ਸੀ ਗਲੀਆਂ, ਗੁਰਾਂ ਨੇ ਖਿਲਾਈਆਂ ਮੇਰੇ ਦਿਲ ਦੀਆਂ ਕਲੀਆਂ, ਖਿਲਾਈਆਂ ਮੇਰੇ ਦਿਲ ਦੀਆਂ ਕਲੀਆਂ, ਗੁਰਾਂ ਨੇ ਖਿਲਾਈਆਂ ਮੇਰੇ ਦਿਲ ਦੀਆਂ ਕਲੀਆਂ। ਮੈਨੂੰ ਮਿਲ ਗਈਆਂ ਖੁਸ਼ੀਆਂ ਤਮਾਮ, ਮੈਨੂੰ ਮਿਲ ਗਈਆਂ ਖੁਸ਼ੀਆਂ ਤਮਾਮ, ਮੈਂ ਦੁਨੀਆ ਤੋਂ ਕੀ ਲੈਣਾ। ਮੇਰੇ ਆਪਣੇ ਗੁਰਾਂ ਤੇ ਮਾਣ, Mainu Aapne Gura Te Maan, ਮੈਂ ਦੁਨੀਆ ਤੋਂ ਕੀ ਲੈਣਾ। Mainu Aapne Gura ਦੇ ਨਾਲ ਪਿਆਰ, Mainu Aapne Gura ਦੇ ਨਾਲ ਪਿਆਰ, ਮੈਂ ਦੁਨੀਆ ਤੋਂ ਕੀ ਲੈਣਾ।
ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੈਂ ਦੁਨੀਆ ਤੋਂ ਕੀ ਲੈਣਾ।
Mainu Aapne Gura Te Maan,
ਮੈਨੂੰ ਆਪਣੇ ਗੁਰਾਂ ਦੇ ਨਾਲ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਆਪਣੇ ਗੁਰਾਂ ਤੇ ਮਾਣ,
ਮੈਂ ਦੁਨੀਆ ਤੋਂ ਕੀ ਲੈਣਾ।
ਮੈਨੂੰ ਆਪਣੇ ਗੁਰਾਂ ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ।
ਆ ਕੇ ਦਰਸ਼ਨ
ਪਾਉਣਗੇ ਰੱਬ ਵੀ ਜਿਨ੍ਹਾਂ ਦੇ ਆ ਕੇ ਦਰਸ਼ਨ ਪਾਉਣਗੇ।
ਉਹ ਮੈਨੂੰ ਆਪਣੇ ਗੁਰਾਂ ਤੇ
ਮਾਰ, ਮੈਨੂੰ ਆਪਣੇ ਗੁਰਾਂ ਤੇ ਪਿਆਰ,
ਮੈਂ ਦੁਨੀਆ ਤੋਂ ਕੀ ਲੈਣਾ।
ਮੈਨੂੰ ਆਪਣੇ ਗੁਰਾਂ ਨਾਲ ਪਿਆਰ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਆਪਣੇ ਗੁਰਾਂ ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਮੇਰੀ ਪਹਿਚਾਨ, ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੈਂ ਦੁਨੀਆ ਤੋਂ ਕੀ ਲੈਣਾ।
ਗੁਰਾਂ ਨਾਲ
ਮੈਨੂੰ ਆਪਣੇ ਗੁਰਾਂ ਦੇ ਨਾਲ ਪਿਆਰ, ਮੈਨੂੰ ਕੀ ਲੈਣ ਨਾਲ ਪਿਆਰ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਆਪਣੇ ਗੁਰਾਂ ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਆਪਣੇ ਗੁਰਾਂ ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ। ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੇਰੇ ਗੁਰਾਂ ਨਾਲ ਮੇਰੀ ਪਹਿਚਾਨ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਆਪਣੇ ਗੁਰਾਂ ਤੇ ਮਾਣ, ਮੈਨੂੰ ਆਪਣੇ ਗੁਰਾਂ ਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਮੈਨੂੰ ਆਪਣੇ ਗੁਰਾਂ ਦੇ ਉੱਤੇ ਮਾਣ, ਮੈਂ ਦੁਨੀਆ ਤੋਂ ਕੀ ਲੈਣਾ। ਜੋ ਬੋਲੇ ਸੋ ਨਿਰਭੈ। ਦਾਸ ਮਹਾਰਾਜ ਕੀ ਜੈ।